ਕਬਾੜ ਖਰੀਦਣ ਵਾਲੇ ਬੱਚਿਆਂ ਨੂੰ ਮਿਲੀਆਂ 5-500 ਦੇ ਨੋਟਾਂ ਦੀਆਂ ਗੁੱਟੀਆਂ, ਮਿੰਟਾਂ ਵਿੱਚ ਬਣੇ ਕਰੋੜਪਤੀ, ਪਰ ਕਿਸੇ ਕੰਮ ਨਾ ਆਏ ਇਹ ਨੋਟ। ਅਕਸਰ ਹੀ ਲੋਕ ਪੈਸਿਆਂ ਨੂੰ ਕਮਾਉਣ ਲਈ ਦਿਨ ਰਾਤ ਇੱਕ ਕਰ ਦਿੰਦੇ ਨੇ, ਪਰ ਹੁਣ ਇੱਕ ਵੱਖਰੀ ਹੀ ਪੈਸਿਆਂ ਦੀ ਵੀਡੀਓ ਬਹੁਤ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਛੋਟੇ-ਛੋਟੇ ਬੱਚਿਆਂ ਦੇ ਹੱਥਾਂ ਵਿੱਚ ਕਿੰਨੇ ਨੋਟ ਦਿਖਾਈ ਦੇ ਰਹੇ ਨੇ। ਦਰਅਸਲ ਇਹ ਬੱਚੇ ਕਬਾੜ ਦਾ ਕੰਮ ਕਰਦੇ ਨੇ ਅਤੇ ਜਦੋਂ ਇੱਕ ਖਾਲੀ ਪਏ ਪਲਾਟ ਵਿੱਚੋਂ ਇਹ ਗੱਤੇ ਦੇ ਡੱਬੇ ਚੱਕਦੇ ਨੇ ਤਾਂ ਉਹਨਾਂ ਵਿੱਚੋਂ 5-500 ਦੇ ਪੁਰਾਣੇ ਨੋਟਾਂ ਦੀਆਂ ਗੁੱਟੀਆਂ ਨਿਕਲਦੀਆਂ ਨੇ ਅਤੇ ਜਦੋਂ ਸੜਕ ਤੇ ਜਾਂਦੇ ਬੱਚਿਆਂ ਦੇ ਹੱਥ ਵਿੱਚ ਇੱਕ ਵਿਅਕਤੀ ਪੁਰਾਣੇ ਨੋਟ ਦੇਖਦਾ ਹੈ ਤਾਂ ਉਸ ਦੀ ਵੀਡੀਓ ਬਣਾਉਣ ਲੱਗ ਜਾਂਦਾ ਏ। ਸੋ ਜਦੋਂ ਸਰਕਾਰਾਂ ਆਪਣੀ ਆਈ ਤੇ ਆਉਂਦੀਆਂ ਨੇ ਤਾਂ ਕੀਮਤੀ ਨੋਟਾਂ ਦੀ ਵੀ ਰੱਦੀ ਬਣਾ ਦਿੰਦੀਆਂ ਨੇ। ਇੱਕ ਗੱਲ ਤਾਂ ਪੱਕੀ ਹੈ ਕਿ ਇਹ ਨੋਟ 2 ਨੰਬਰ ਦਾ ਕੰਮ ਕਰਨ ਵਾਲੇ ਜਾਂ ਟੈਕਸ ਚੋਰੀ ਜਾਂ ਫਿਰ ਕਿਸੇ ਰਿਸ਼ਵਤਖੋਰ ਦੇ ਹੋਣਗੇ, ਕਿਉਂਕਿ ਆਮ ਬੰਦਾ ਤਾਂ ਦਿਨ ਰਾਤ ਕਮਾਈ ਕਰਕੇ ਦੋ ਟਾਈਮ ਦੀ ਰੋਟੀ ਹੀ ਮਸਾਂ ਖਾਂਦਾ ਏ। ਸੋ ਸਰਕਾਰਾਂ ਦੇ ਗਲਤ ਫੈਸਲਿਆਂ ਦਾ ਅਸਰ ਅਮੀਰਾਂ ਤੇ ਨਹੀਂ ਸਗੋਂ ਆਮ ਲੋਕਾਂ ਤੇ ਪੈਂਦਾ ਏ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।